ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਮੈਨੇ ਉਸ ਟਾਈਮ 'ਤੇ ਸਿੱਖਿਆ ਜਦੋਂ ਐਂ ਲਗਾ ਲਓ ਵੀ ਮਰਨ ਤੱਕ ਦੀ ਨੌਬਤ ਆ ਚੁੱਕੀ ਸੀਗੀ। ਇੱਕ ਮਾਂ ਤੋਂ ਬਿਨਾਂ, ਆਪਦੇ ਭੈਣ ਭਾਈਆਂ ਤੋਂ ਬਿਨਾਂ ਕੋਈ ਵੀ ਕਿਸੇ ਦੇ ਨਾਲ ਨਹੀਂ ਖੜ੍ਹਦਾ ਹੈਗਾ, ਅਤੇ ਮੇਰੇ ਨਾਲ ਵੀ ਇਹੀ ਹੋਇਆ ਸੀਗਾ। ਸਭ ਤੋਂ ਜ਼ਿਆਦਾ ਮੇਰੀ ਮਾਂ ਨੇ ਮੇਰਾ ਸਾਥ ਦਿੱਤਾ, ਮੇਰੇ ਭੈਣ ਭਾਈ ਮੇਰੇ ਨਾਲ ਖੜ੍ਹੇ, ਪਰ ਫਿਰ ਵੀ ਇੱਕ ਹੁੰਦਾ ਨਾ ਔਰਾ ਬਣ ਗਿਆ ਆਲੇ ਦੁਆਲੇ, ਇੰਨੀ ਨੈਗੇਟਿਵਿਟੀ ਹੋ ਚੁੱਕੀ ਸੀਗੀ ਕਿ ਇੱਦਾਂ ਲੱਗਦਾ ਸੀਗਾ ਕਿ ਇਹੋ ਜਿਹੀ ਜ਼ਿੰਦਗੀ ਜਿਉਣ ਨਾਲੋਂ ਤਾਂ ਵਧੀਆ ਮਰਨਾ ਮਰਨਾ ਹੁੰਦਾ ਹੈਗਾ। ਪਰ ਉਸ ਵਾਹਿਗੁਰੂ ਦਾ, ਉਸ ਅਕਾਲ ਪੁਰਖ ਦਾ, ਉਸ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ ਹੈ, ਕਿਉਂਕਿ ਉਹਨਾਂ ਨੇ ਮੈਨੂੰ ਇੱਕ ਨਵੀਂ ਉਮੀਦ ਦਿੱਤੀ, ਮੇਰੇ 'ਤੇ ਆਪਦਾ ਮਿਹਰ ਭਰਿਆ ਹੱਥ ਰੱਖਿਆ ਅਤੇ ਜੋ ਮੈਂ ਅੱਜ ਆਪਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਹਾਂ। ਮੇਰੇ ਹਸਬੈਂਡ, ਮੇਰੇ ਬੱਚੇ, ਅਸੀਂ ਸਾਰੇ ਬਹੁਤ ਵਧੀਆ ਹਾਂ। ਦੇਖੋ, ਇੱਕ ਲੜਕੀ ਹੈਗੀ ਜੋ ਵੀ ਸਭ ਕੁਛ ਕੱਟ ਸਕਦੀ ਹੁੰਦੀ ਹੈਗੀ, ਬਟ ਉਹ ਆਪਣਾ ਮਤਲਬ ਜੋ ਵੀ ਆਪਣੇ ਘਰਦਿਆਂ ਨਾਲ ਆਪਦੀ ਜ਼ਿੰਦਗੀ ਦੇ ਵਿੱਚ ਆਪਣੇ ਨਾਲ ਗਲਤ ਨਹੀਂ ਬਰਦਾਸ਼ਤ ਕਰ ਸਕਦੀ ਹੈਗੀ। ਪਰ ਕੁਝ ਕੁ ਚੀਜ਼ਾਂ ਹੁੰਦੀਆਂ ਨੇ ਜੋ ਕਿ ਬੰਦੇ ਦੇ, ਇਨਸਾਨ ਦੇ ਜਾਂ ਆਪਣੀ ਕੁੜੀਆਂ ਦੇ ਹੱਥ ਵਿੱਚ ਨਹੀਂ ਹੁੰਦੀਆਂ। ਉਹ ਹਾਲਾਤ ਇਹੋ ਜਿਹੇ ਹੁੰਦੇ ਨੇ ਜੋ ਹੋ ਜਾਂਦੇ ਨੇ, ਜਾਂ ਕੁਝ ਲੋਕ ਇਹੋ ਜਿਹੇ ਹੁੰਦੇ ਨੇ ਕਿ ਵੀ ਉਹਨਾਂ ਦੇ ਕਾਰਨ ਕਿਸੇ ਵੀ ਦੀ ਵੀ ਜ਼ਿੰਦਗੀ ਖਰਾਬ ਹੋ ਸਕਦੀ ਹੈਗੀ। ਪਰ ਵਾਹਿਗੁਰੂ ਜੀ ਨੇ ਮੈਨੂੰ ਉਸ ਨਰਕ ਵਿੱਚੋਂ, ਉਸ ਜ਼ਿੰਦਗੀ ਦੇ ਵਿੱਚੋਂ ਕੱਢ ਕੇ ਅੱਜ ਬਹੁਤ ਵਧੀਆ ਇੱਕ ਘਰ, ਇੱਕ ਹਸਬੈਂਡ ਏ, ਬੱਚੇ ਮੇਰੇ ਠੀਕ ਨੇ ਜੀ, ਮੈਨੂੰ ਉਸ ਥਾਂ 'ਤੇ ਲਿਆਂਦਾ। ਵਾਹਿਗੁਰੂ ਜੀ ਨੇ ਇੰਨੀ ਕਿਰਪਾ ਮਿਹਰ ਬਣਾਈ ਰੱਖੀ ਕਿ ਮੈਂ ਅੱਜ ਉਹਨਾਂ ਦਾ ਹਰ ਦਮ ਹਰ ਵੇਲੇ ਸ਼ੁਕਰਾਨਾ ਕਰਦੀ ਹੈਗੀ, ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ। ਪਰ ਮੈਨੇ ਇੱਕ ਗੱਲ ਸਿੱਖੀ ਹੈਗੀ, ਉਸ ਟਾਈਮ 'ਤੇ ਜਦੋਂ ਮਰਨ ਤੱਕ ਦੀ ਨੌਬਤ ਆ ਗਈ ਸੀ ਤਾਂ ਮੈਨੂੰ ਇੱਕ ਉਮੀਦ ਸੀਗੀ। ਮੈਨੇ ਵਾਹਿਗੁਰੂ ਜੀ ਦਾ ਕੀਰਤਨ ਲਾਉਣਾ, ਮੈਨੂੰ ਉਸ ਟਾਈਮ 'ਤੇ ਪਾਠ ਨਹੀਂ ਕਰਨਾ ਆਉਂਦਾ ਸੀਗਾ, ਪਰ ਮੈਨੇ ਸਾਡੇ ਅੰਕਲ ਤੋਂ ਸੁਣਿਆ ਸੀ ਕਿ ਜੇ ਸੱਚੇ ਦਿਲ ਨਾਲ ਪਰਮਾਤਮਾ ਨੂੰ ਯਾਦ ਕੀਤਾ ਜਾਵੇ ਜਾਂ ਕੀਰਤਨ ਸੁਣਿਆ ਜਾਵੇ ਤਾਂ ਉਹ ਬਾਂਹ ਤੁਹਾਡੀ ਜ਼ਰੂਰ ਫੜਦੇ ਨੇਗੇ। ਅਤੇ ਮੇਰੇ ਨਾਲ ਵੀ ਇੱਦਾਂ ਹੀ ਹੋਇਆ। ਮੈਨੇ ਆਪਦੀ ਜ਼ਿੰਦਗੀ ਦੇ ਵਿੱਚ ਕਿ ਮੈਨੂੰ ਜੋ ਉਸ ਟਾਈਮ 'ਤੇ ਸੀਗਾ, ਮੈਂ TV 'ਤੇ ਕੀਰਤਨ ਲਾ ਲੈਣਾ, ਰੋਈ ਜਾਣਾ, ਬੈਠੇ ਰਹਿਣਾ, ਰੋ ਲੈਣਾ, ਕੀਰਤਨ ਸੁਣ ਲੈਣਾ। ਮੈਂ ਇਕੱਲੀ ਕਮਰੇ ਦੇ ਵਿੱਚ ਬੈਠੀ ਰਹਿੰਦੀ, ਕੀਰਤਨ ਲਗਾ ਲੈਂਦੀ, ਰੋਣਾ। ਅਤੇ ਪਰ ਮਤਲਬ ਕਿ ਜੋ ਮੈਂ ਉਸ ਟਾਈਮ 'ਤੇ ਵਾਹਿਗੁਰੂ ਜੀ ਦਾ ਜੋ ਵੀ ਕਹਿੰਦੇ ਆ ਨਾ, ਵਾਹਿਗੁਰੂ ਨੂੰ ਜੇ ਅਗਰ ਆਪਾਂ ਸੱਚੇ ਦਿਲੋਂ ਪਰਮਾਤਮਾ ਨੂੰ ਯਾਦ ਕਰੀਏ ਤਾਂ ਪੱਥਰਾਂ 'ਚ ਵੀ ਰੱਬ ਮਿਲ ਜਾਂਦਾ ਗਾ। ਮੈਨੇ ਉਸ ਟਾਈਮ 'ਤੇ ਮੈਨੂੰ ਲੱਗਦਾ ਕਿ ਮੈਂ ਜੋ ਵੀ ਕੀਰਤਨ ਸੁਣਿਆ, ਮੈਨੂੰ ਉਹ ਸਹਾਈ ਹੋਇਆ, ਮੇਰੇ 'ਤੇ ਵਾਹਿਗੁਰੂ ਜੀ ਦੀ ਕਿਰਪਾ ਹੋਈ, ਤਾਂ ਮੈਂ ਆਪਦੀ ਲਾਈਫ ਦੇ ਵਿੱਚ ਅੱਜ ਬਹੁਤ ਵਧੀਆ ਹਾਂ। ਵਾਹਿਗੁਰੂ ਜੀ ਸਭ 'ਤੇ ਕਿਰਪਾ ਬਣਾਈ ਰੱਖਣ, ਮਿਹਰ ਬਣਾਈ ਰੱਖਣ ਜੀ। ਤੁਸੀਂ ਵੀ ਅਗਰ ਕੋਈ ਇੱਦਾਂ ਤੁਹਾਨੂੰ ਦਿੱਕਤ ਲੱਗਦੀ ਹੈ, ਉਦਾਸ ਹੋ ਜ਼ਿੰਦਗੀ ਦੇ ਵਿੱਚ, ਤਾਂ ਜ਼ਰੂਰ ਪਰਮਾਤਮਾ ਦਾ ਕੀਰਤਨ ਕਰਿਆ ਕਰੋ, ਸੁਣਿਆ ਕਰੋ, ਤਾਂ ਕਿ ਤੁਹਾਡੇ ਵੀ ਜੋ ਮੁਸ਼ਕਲਾਂ ਨੇਗੀਆਂ, ਵਾਹਿਗੁਰੂ ਮਿਹਰ ਭਰੇ ਹੱਥ ਰੱਖਣ।